ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਮੈਂ ਤੁਹਾਨੂੰ ਦਿਖਾ ਰਿਹਾ ਮਿੱਟੀ ਦੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਬਣਾਈਆਂ ਹੋਈਆਂ ਘਰੂੰਡੀਆਂ, ਦੀਵੇ, ਦੋਗੜਾਂ, ਕੁੱਜੇ। ਆਪਾਂ ਵੱਡੇ ਵੱਡੇ ਸ਼ੋਅਰੂਮਾਂ ਤੋਂ ਸਮਾਨ ਖਰੀਦਦੇ ਆਂ, ਪਰ ਜੋ ਆਪਦੇ ਹੱਥੀਂ ਕਿਰਤ ਕਰਦੇ ਨੇ, ਉਹਨਾਂ ਵੱਲ ਨਹੀਂ ਆਪਾਂ ਨਿਗਾਹ ਮਾਰਦੇ, ਕਿਉਂਕਿ ਇਹ ਵੀ ਦੀਵਾਲੀ ਦਾ ਤਿਉਹਾਰ ਉਡੀਕਦੇ ਨੇ। ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਦੀਵੇ, ਦੋਗੜਾਂ, ਮਸਾਲਾ, ਕੁੱਜੇ, ਤਰ੍ਹਾਂ ਤਰ੍ਹਾਂ ਦਾ ਮਿੱਟੀ ਦਾ ਸਮਾਨ ਇਹ ਬਣਾਉਂਦੇ ਨੇ। ਅਸੀਂ ਤੁਹਾਨੂੰ ਪਤਾ ਵੀ ਦੱਸਾਂਗੇ, ਐਡਰੈਸ ਵੀ ਦੱਸਾਂਗੇ ਵੀ ਕਿੱਥੇ ਇਹ ਵੀਰ ਦਾ ਅੱਡਾ ਲੱਗਿਆ ਹੋਇਆ ਹੈ। ਤਾਂ ਕਿਉਂਕਿ ਵੱਡੇ ਵੱਡੇ ਧਨਾਢ ਲੋਕ ਚਾਈਨਾ ਮੇਡ ਸਮਾਨ ਖਰੀਦਦੇ ਨੇ ਅਤੇ ਘਰ ਦੀ ਰੌਣਕ ਵਧਾਉਂਦੇ ਨੇ, ਪਰ ਜੋ ਮਿੱਟੀ ਦੇ ਬਣੇ ਹੋਏ ਦੀਵਿਆਂ ਦੇ ਵਿੱਚ ਮਹਿਕ ਹੈ, ਉਹ ਕਿਤੇ ਹੋਰ ਚਾਈਨਾ ਮੇਡ ਸਮਾਨ ਦੇ ਵਿੱਚ ਨਹੀਂ ਹੈ। ਇਹ ਅਵਤਾਰ ਹੈ ਵੀਰ, ਤਪਾ ਮੰਡੀ ਦਾ ਰਹਿਣ ਵਾਲਾ ਹੈ। ਇਹਦੇ ਅੱਡੇ ਤੋਂ ਸਮਾਨ ਜ਼ਰੂਰ ਦੀਵਾਲੀ ਦਾ ਖਰੀਦੋ ਤਾਂ ਕਿ ਇਹਨਾਂ ਦੀ ਵੀ ਦੀਵਾਲੀ ਪੂਰੀ ਵਧੀਆ ਬਣ ਸਕੇ। ਬਾਕੀ ਤੁਹਾਡੀ ਗੱਲ ਕਰਾਉਣਾ ਹੈ, ਇਹਦੇ ਕੋਲੇ ਕੀ ਕੀ ਸਮਾਨ ਹੈ। ਕੀ ਹਾਲ ਹੈ ਬਾਈ? ਹਾਂ ਬਾਈ, ਦੱਸੀਂ ਤੇਰੇ ਕੋਲ ਕੀ ਕੀ ਸਮਾਨ ਹੈ ਦੀਵਾਲੀ ਦਾ?
ਹਾਂਜੀ, ਸਾਡੇ ਕੋਲ ਮਤਲਬ ਕਿ ਗੱਲੇ ਮਿਲ ਜਾਣਗੇ ਮਿੱਟੀ ਦੇ, ਘਰੂੰਡੀਆਂ ਮਿਲ ਜਾਣਗੀਆਂ, ਦੀਵੇ ਹੋ ਗਏ ਤੇ ਆਹ ਮਸਾਲਾ ਹੋ ਗਈਆਂ ਜਾਂ ਦੋਗੜਾਂ ਵਗੈਰਾ ਹੋ ਗਈਆਂ, ਇਹ ਚੀਜ਼ਾਂ ਮਿਲਦੀਆਂ ਸਾਡੇ ਕੋਲ ਮਿੱਟੀ ਦੀਆਂ।
ਤੇ ਗਾਹਕ ਆਉਂਦਾ ਹੈ ਦੁਕਾਨ ਤੇ?
ਗਾਹਕ ਹਜੇ ਤਾਂ ਮਤਲਬ ਘੱਟ ਆਉਂਦਾ ਗਾ, ਜਦੋਂ ਦੀਵਾਲੀ ਤੋਂ 2-3 ਦਿਨ ਪਹਿਲਾਂ ਫਿਰ ਰਸ਼ ਪੈਣ ਲੱਗ ਜਾਂਦਾ।
ਠੀਕ ਹੈ। ਤਾਂ ਦੋਸਤੋ, ਇਹ ਵੀਰ ਅਵਤਾਰ ਸੀਗਾ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੇ ਦਿਹਾੜੀਦਾਰ ਲੋਕ ਨੇ, ਇਹਨਾਂ ਦੀ ਅੱਡੇ ਤੋਂ ਇਹਨਾਂ ਦੇ ਸਮਾਨ ਲਿਆ ਕਰੋ, ਕਿਉਂਕਿ ਸਾਲ ਬਾਅਦ ਦੀਵਾਲੀ ਦਾ ਤਿਉਹਾਰ ਆਉਂਦਾ ਹੈ। ਤਾਂ ਵੱਡੇ ਸ਼ੋਅਰੂਮਾਂ ਨੂੰ ਛੱਡੋ, ਇਸ ਵਾਰ ਮਿੱਟੀ ਦੇ ਦੀਵੇ ਦੀਵਾਲੀ ਦੇ ਤਿਉਹਾਰ ਨੂੰ ਜਗਾ ਕੇ ਦੇਖੋ, ਤੁਹਾਡੇ ਘਰ ਨੂੰ ਰੁਸ਼ਨਾ ਦੇਣਗੇ, ਕਿਉਂਕਿ ਦੀਵਾਲੀ ਦਾ ਤਿਉਹਾਰ ਰੋਸ਼ਨੀਆਂ ਦਾ ਤਿਉਹਾਰ ਹੈ। ਇਹਨਾਂ ਕੋਲੇ ਘਰੂੰਡੀ, ਗੱਲੇ, ਦੀਵੇ, ਕੁੱਜੇ, ਦੋਗੜਾ, ਮਸਾਲਾ। ਤਾਂ ਇਹਨਾਂ ਦਾ ਪਤਾ ਹੈਗਾ ਡਾਕਟਰ ਚੁੰਨੀ ਲਾਲ ਸ਼ਰਮਾ, ਡਾਕਟਰ ਯਾਦਵਿੰਦਰ, ਡਾਕਟਰ ਰਾਜਕੁਮਾਰ ਸ਼ਰਮਾ ਦੀ ਬਿਲਕੁਲ ਹਸਪਤਾਲ ਦੇ 6 ਨੰਬਰ ਗਲੀ ਦੇ ਸਦਰ ਬਾਜ਼ਾਰ ਮੋਰੇ ਦੇ ਵਿੱਚ ਵੀਰ ਦੀ ਇਹ ਅੱਡਾ ਲਾਇਆ ਹੋਇਆ ਹੈ। ਤਾਂ ਇਹ ਤੋਂ ਸਮਾਨ ਜ਼ਰੂਰ ਖਰੀਦੋ, ਚਾਈਨਾ ਮੇਡ ਸਮਾਨ ਨੂੰ ਬਾਏ ਬਾਏ ਕਰੋ, ਤਾਂ ਜੋ ਇਹਨਾਂ ਦੀ ਵੀ ਦੀਵਾਲੀ ਵਧੀਆ ਬਣ ਸਕੇ। ਫੇਰ ਤੁਹਾਨੂੰ ਦੱਸ ਦਿੰਦੇ ਹਾਂ, ਇਹਨਾਂ ਦਾ ਨੰਬਰ ਵੀ ਅਸੀਂ ਥੱਲੇ ਮੈਂਸ਼ਨ ਕਰ ਦਿਆਂਗੇ। ਇਹਨਾਂ ਤੋਂ ਦੀਵਾਲੀ ਦਾ ਮਿੱਟੀ ਦਾ ਬਣਿਆ ਹੋਇਆ ਸਮਾਨ ਖਰੀਦੋ, ਚਾਈਨਾ ਮੇਡ ਸਮਾਨ ਨੂੰ ਬਾਏ ਬਾਏ ਕਰੋ, ਕਿਉਂਕਿ ਚਾਈਨਾ ਮੇਡ ਥੋੜ੍ਹੇ ਹੀ ਸਮੇਂ ਦੇ ਵਿੱਚ ਰੁਸ਼ਨਾਈ ਦੇ ਸਕਦਾ ਹੈ, ਪਰ ਜੋ ਮਿੱਟੀ ਦੇ ਦੀਵੇ ਨੇ, ਇਹਨਾਂ ਦੀ ਰੁਸ਼ਨਾਈ, ਇਹਨਾਂ ਦੀ ਰੋਸ਼ਨੀ ਵਾਕਈ ਬਾ ਕਮਾਲ ਹੈ। ਚਲੋ, ਬਹੁਤ ਬਹੁਤ ਧੰਨਵਾਦ ਇਸ ਵੀਰ ਦਾ, ਕਿਉਂਕਿ ਪੰਜਾਬੀ ਮੁੰਡਾ ਇਹ। ਪੰਜਾਬੀਆਂ ਦਾ ਸਾਥ ਜ਼ਰੂਰ ਦਿਆ ਕਰੋ, ਕਿਉਂਕਿ ਪੰਜਾਬ ਪੰਜਾਬੀਆਂ ਦਾ ਹੈ। ਤਾਂ ਇਸ ਲਈ ਇਸ ਮੁੰਡੇ ਦਾ ਸਾਥ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।